55 ਰੁਪਏ ਕਿਲੋ ਮਿਲ ਜੂ ਇਹ?
ਹਾਂਜੀ ਬਾਈ ਜੀ।
ਠੀਕ ਹੈ। ਤੇ ਹਰੇਕ ਸੰਦ ਤੁਹਾਡਾ ਖੇਤੀਬਾੜੀ ਵਾਲਾ, ਜਿੰਨਾ ਵੀ ਲੋਹਾ ਘਰੇ ਪਿਆ, ਕੋਈ ਮਰਜ਼ੀ ਚੀਜ਼ ਹੈ, ਉਹ ਇੱਥੇ ਵਿੱਚ ਕਟਾ ਕੇ ਤੁਸੀਂ ਤੂੜੀ ਰੀਪਰ ਲੈ ਸਕਦੇ। ਰੰਗ ਪੇਂਟ ਦੀ ਤਾਂ ਆਪਾਂ ਇੱਕ ਵਾਰ ਚ ਹੀ ਦੱਸ ਦਈਏ ਵੀ ਸਾਰੇ ਰੀਪਰਾਂ ਤੇ ਕਿਤੇ ਕਲਮ ਵੀ ਨਹੀਂ ਲੱਗੀ।
ਨਹੀਂ ਲੱਗੀ ਬਾਈ ਜੀ।
ਤੇ ਕਿੰਨੀ ਡਿਮਾਂਡ ਹੈ ਬਾਈ ਇਹਦੀ?
ਇਹਦੀ ਡਿਮਾਂਡ ਕਰਦੇ ਬਾਈ ਜੀ ਆਪਾਂ 1 ਲੱਖ।
ਵੀਰੋ, ਤੂੜੀ ਰੀਪਰ ਜੇ ਤੁਸੀਂ ਲੈਣਾ ਘੱਟ ਰੇਟ ਤੇ ਵਧੀਆ ਕੁਆਲਿਟੀ ਦਾ ਰੀਪਰ, ਜਿੱਤੇ ਵੀ ਕਿਤੇ ਟੁੱਚ ਨਾ ਹੋਵੇ, ਰੰਗ ਪੇਂਟ ਨਾ ਹੋਵੇ ਤੇ ਘੱਟ ਚੱਲਿਆ ਰੀਪਰ, ਤਾਂ ਇੱਥੇ ਆ ਜਾਓ ਸੀਤੋ ਗੁੰਨੋ। ਜੋ ਵੀ ਆ ਤੁਹਾਡੇ ਕੋਲੇ ਸੁਪਰ ਸੀਡਰ, ਰੋਟਾਵੇਟਰ, ਲੱਲਾ ਭੱਬਾ, A to Z ਹਰੇਕ ਸੰਦ ਕੱਟਾਂਗੇ ਬਾਈ।
ਹਰੇਕ ਸੰਦ ਕੱਟਾਂਗੇ ਬਾਈ ਜੀ।
ਹਰੇਕ ਸੰਦ ਤੁਹਾਡਾ ਖੇਤੀਬਾੜੀ ਵਾਲਾ, ਜਿੰਨਾ ਵੀ ਲੋਹਾ ਘਰੇ ਪਿਆ, ਕੋਈ ਮਰਜ਼ੀ ਚੀਜ਼ ਹੈ, ਉਹ ਇੱਥੇ ਵਿੱਚ ਕਟਾ ਕੇ ਤੁਸੀਂ ਤੂੜੀ ਰੀਪਰ ਲੈ ਸਕਦੇ ਹੋ। ਤੇ ਦੂਜੀ ਗੱਲ ਇਹ ਹੈ ਵੀ ਇਹਨਾਂ ਦੇ ਕੋਲੇ ਜੈਨੂਅਨ ਪੀਸ ਮਿਲੂਗਾ, ਇੱਕ ਤਾਂ ਪੇਂਟ ਨਹੀਂ ਤੇ ਦੂਜਾ ਟੁੱਚ ਨਹੀਂ, ਕਿਉਂਕਿ ਜ਼ਿਆਦਾਤਰ ਰੀਪਰ ਹੁੰਦੇ ਨੇ ਹਰਿਆਣੇ ਚੋਂ ਚੱਕੇ, ਯੂਪੀ ਚੋਂ, ਐਮਪੀ ਚੋਂ, ਉਧਰੋਂ ਸਸਤਾ ਮਿਲ ਜਾਂਦਾ, ਥੋੜ੍ਹਾ ਜਿਹਾ ਡੀਲਰ ਦੀ ਸੈਟਿੰਗ ਜੀ ਆ ਜਾਂਦੀ ਹੈ ਤੇ ਪੰਜਾਬ ਚੋਂ ਰੀਪਰ ਮਿਲਦਾ ਵੀ। ਇਹ ਜਿੰਨੇ ਵੀ ਰੀਪਰ ਹੈ, ਇਹ ਬਾਈ ਹੋਰਾਂ ਦੇ ਲੋਕਲ ਫਾਜ਼ਿਲਕਾ ਅਬੋਹਰ ਏਰੀਏ ਦੇ ਵਿੱਚੋਂ ਹੀ ਚੱਕੇ ਹੋਏ ਆ। ਇੱਥੇ ਸਟਿੱਕਰ ਵੀ ਲੱਗੇ ਪਿਆ ਇਹਨਾਂ ਤੇ, ਤੇ ਸਾਫ ਸੁਥਰੇ ਇਹ ਰੀਪਰ ਹੈ, ਘੱਟ ਚੱਲੇ, ਕਿਉਂਕਿ ਇੱਧਰਲੇ ਲੋਕ ਨੇ ਜਿਹੜੇ ਉਹ ਕਿਰਾਏ ਦਾ ਬਾਹਲਾ ਲਾਲਚ ਨਹੀਂ ਕਰਦੇ। ਆਪਣੇ ਸੰਗਰੂਰ ਸਾਈਡ, ਬਰਨਾਲਾ ਸਾਈਡ ਉਹ ਚੱਲਤ ਬਾਹਲੀ ਹੋਈ ਹੁੰਦੀ ਆ ਮਸ਼ੀਨਾਂ ਦੀ, ਕਿਉਂਕਿ ਕਿਰਾਏ ਦਾ ਕੰਮ ਜ਼ਿਆਦਾ ਆ। ਬਾਈ ਹੋਰਾਂ ਕੋਲ Jagatjit, KS, New Vishwakarma only brand, ਕੋਈ ਆਊਟ ਮਾਰਕੇ ਵਾਲਾ ਇੱਕ ਵੀ ਰੀਪਰ ਨਹੀਂ ਹੈਗਾ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਕੀ ਹਾਲ ਆ ਬਾਈ?
ਬਹੁਤ ਚੰਗੇ ਬਾਈ ਜੀ, ਤੁਸੀਂ ਦੱਸੋ?
ਵਧੀਆ ਵਧੀਆ। ਤੇ KS ਦੇ ਰੀਪਰ ਬਾਈ, ਆਪਾਂ ਆਹ ਰੀਪਰ ਹੈ ਜਿਹੜਾ, ਇਹ ਕੀ ਰੇਟ ਦੇਣਾ? ਇਹ ਤੋਲ ਕੇ ਦੇਣਾ ਜਾਂ ਵੈਸੇ?
ਇਹ ਬਾਈ ਜੀ ਰੀਪਰ ਆਪਾਂ ਤੋਲ ਕੇ ਦੇਣਾ ਜੀ। 55 ਰੁਪਏ ਕਿਲੋ ਰੀਪਰ ਤੋਲ ਕੇ ਦੇਣਾ ਜੀ ਰੀਪਰ।
55 ਰੁਪਏ ਕਿਲੋ ਮਿਲ ਜੂ ਇਹ?
ਹਾਂਜੀ ਬਾਈ ਜੀ।
ਠੀਕ ਹੈ। ਤੇ ਬਾਕੀ ਸਾਰਾ ਰੀਪਰ ਓਰੀਜਨਲ ਹੈ, ਕਿਤੇ ਤੇ ਰੰਗ ਜਿੰਨਾ ਹੈਗਾ ਜੋ ਹੈ ਸੋ ਹੈ।
ਰੰਗ ਹਾਂ ਨਾਲ ਦਾ ਹੀ ਹੈ ਜੀ, ਜੋ ਵੀ ਹੈ ਬਾਈ, ਰੰਗ ਪੇਂਟ ਦਾ ਸਾਰਾ ਓਰੀਜਨਲ ਰੀਪਰ ਹੈ ਜੀ।
ਕਿੰਨਾ ਮਾਡਲ ਹੈ?
ਇਹ 13 ਮਾਡਲ KS ਦਾ ਰੀਪਰ ਹੈ ਬਾਈ ਜੀ।
13 ਮਾਡਲ, ਰੇਟ 55 ਰੁਪਏ ਕਿਲੋ। ਤੇ ਆ ਬਾਈ?
ਹਾਂਜੀ ਬਾਈ, ਇਹ ਆ ਗਿਆ ਬਾਈ ਜੀ KS ਦਾ 22 ਮਾਡਲ ਰੀਪਰ, XH top ਵਾਲਾ ਮਾਡਲ ਜੀ।
ਹਾਂ, XH ਦਾ ਕੀ ਫਰਕ ਹੁੰਦਾ?
ਇਹ XH ਦਾ ਮਤਲਬ ਜੀ ਐਕਸਟਰਾ ਹੈਵੀ।
ਠੀਕ ਹੈ।
ਇੱਕ ਆਮ ਨਾਰਮਲ ਆਉਂਦੇ ਜਿਵੇਂ DB ਲਿਖਿਆ ਹੁੰਦਾ ਪਹਿਲਾਂ ਡਬਲ ਬਲੋਰ, XH ਮਤਲਬ ਥੋੜਾ ਭਾਰੀ ਚਾਦਰ ਦਾ ਬਣਿਆ ਹੋਇਆ ਰੀਪਰ ਹੈ ਜੀ।
ਠੀਕ ਹੈ, ਇਹ XH model ਹੈ। ਇਹ ਕਿੰਨਾ ਮਾਡਲ ਹੈ ਬਾਈ?
22 ਮਾਡਲ ਰੀਪਰ ਹੈ ਜੀ।
22 ਮਾਡਲ, 56 ਇੰਚ। ਤੇ ਇਹਦੀ ਕੀ ਪ੍ਰਾਈਸਿੰਗ ਹੈ?
ਹਾਂਜੀ ਬਾਈ ਜੀ। ਇਹਦਾ ਬਾਈ ਜੀ 2,45,000 ਰੁਪਏ ਮੁੱਲ ਹੈ ਜੀ।
2,45,000, 911 ਵਾਲੇ ਟਾਇਰਾਂ ਦੇ ਨਾਲ।
ਹਾਂਜੀ, ਬਹੁਤ ਸੋਹਣਾ ਰੀਪਰ ਹੈ ਬਾਈ ਜੀ।
ਠੀਕ ਹੈ। ਤੇ ਇਹ ਬਾਈ 56 ਇੰਚ?
ਇਹ ਵੀ 56 ਇੰਚ ਰੀਪਰ ਹੈ ਜੀ, ਇਹ 22 ਮਾਡਲ 756 DB ਆ ਗਿਆ ਜੀ।
ਠੀਕ ਹੈ, ਇਹ ਡਬਲ ਬਲੋਰ ਵਾਲਾ ਆ ਗਿਆ।
911, ਹਾਂਜੀ ਡਬਲ ਬਲੋਰ ਮਤਲਬ ਅਗਰ 911 ਟਾਇਰਾਂ 'ਚ ਰੀਪਰ ਬਾਈ ਜੀ। ਇਹ ਵੀ ਰੰਗ ਪੇਂਟ ਦਾ ਓਰੀਜਨਲ ਹੈ, ਪੱਖੇ ਲਪੇਟਾਂ ਦਾ ਜਮਾ ਨਵਾਂ ਰੀਪਰ ਹੈ ਜੀ।
ਰੰਗ ਪੇਂਟ ਦੀ ਤਾਂ ਆਪਾਂ ਇੱਕ ਵਾਰ ਚ ਹੀ ਦੱਸ ਦਈਏ ਵੀ ਸਾਰੇ ਰੀਪਰਾਂ ਤੇ ਕਿਤੇ ਕਲਮ ਵੀ ਨਹੀਂ ਲੱਗੀ।
ਨਹੀਂ ਲੱਗੀ ਬਾਈ ਜੀ, ਬਿਲਕੁਲ ਜ਼ਿੰਮੇਵਾਰੀ ਜੀ।
ਠੀਕ, ਇਹ ਗੱਲ ਦੀ ਜ਼ਿੰਮੇਵਾਰੀ ਰਹੂਗੀ ਆਪਣੀ। ਤੇ ਇਹਦਾ ਬਾਈ ਕੀ ਰੇਟ ਰਹੂ?
ਇਹਦਾ ਰੇਟ ਬਾਈ ਜੀ 2,30,000 ਰੁਪਏ ਜੀ।
230 ਡਿਮਾਂਡ ਹੈ ਇਹਦੀ।
ਹਾਂਜੀ ਬਾਈ ਜੀ।
ਤੇ ਜਿਹੜਾ ਇਹ 56 ਇੰਚ ਬਾਈ?
ਇਹ 56 ਇੰਚ ਜੀ, 20 ਮਾਡਲ ਰੀਪਰ ਹੈ ਜੀ।
ਹਾਂ,
ਇਹ ਰੀਪਰ ਦੇ ਵੀ ਬਾਈ ਜੀ ਕੱਲੀਆਂ ਫਿੰਗਰਾਂ ਚੇਂਜ ਕਰਨੀਆਂ ਪੈਣੀਆਂ, ਬਲੇਟਾਂ ਦੇ ਵਿੱਚੋਂ ਪਾਸੇ ਘੁੰਮ ਕੇ ਪੈ ਜਾਣੇ ਆ।
ਠੀਕ ਹੈ।
ਸਾਰਾ ਨਵਾਂ ਰੀਪਰ ਹੈ ਜੀ। ਇਹ ਮਾਡਲ ਹੈ ਰੀਪਰ ਜੀ 20 ਮਾਡਲ।
ਮਾਡਲ? 20 ਮਾਡਲ। ਤੇ ਕਿੰਨੀ ਡਿਮਾਂਡ ਹੈ ਬਾਈ ਇਹਦੀ?
ਇਹਦੀ ਡਿਮਾਂਡ ਕਰਦੇ ਬਾਈ ਜੀ ਆਪਾਂ 1,90,000 ਰੁਪਏ ਜੀ।
1,90 ਦਾ 20 ਮਾਡਲ।
ਹਾਂਜੀ ਬਾਈ ਜੀ।
ਬਹੁਤ ਜਾਇਜ਼ ਰੇਟ ਹੈ ਇਹ, 20 ਮਾਡਲ ਦਾ 1,90 ਸਹੀ ਆ ਰੇਟ। ਫਿਰ ਇਦੋਂ ਘੱਟ ਕੋਈ ਫ੍ਰੀ ਤਾਂ ਦਿੰਦਾ ਨਹੀਂ।
ਇਹ ਵੀਰ ਜੀ ਕੰਡੀਸ਼ਨ ਦੇ ਹਿਸਾਬ ਨਾਲ ਆ ਵੀ ਸਾਡਾ ਏਰੀਆ ਜਿਵੇਂ ਸਾਫ ਸੁਥਰਾ ਰੀਪਰ ਹੈ। ਖੋਰ ਰੀਪਰ ਵੀ ਤੁਹਾਨੂੰ ਘੱਟ ਰੇਟ 'ਚ ਹੀ ਮਿਲ ਜਾਊਗਾ, ਅਸੀਂ ਐ ਨਹੀਂ ਕਹਿੰਦੇ।
ਠੀਕ ਹੈ।
ਪਰ ਜਿਹੜਾ ਸਾਫ ਹੈ, ਕੰਡੀਸ਼ਨ ਦੀ ਕੁਆਲਿਟੀ ਦੇ ਪੈਸੇ ਹੈ ਜੀ ਇਹਦੇ।
ਵੀ ਕਿਤੋਂ ਵੀ ਇਹ ਗਲਿਆ ਜਾਂ ਖਰਿਆ ਨਹੀਂ ਹੈਗਾ।
ਗਲਿਆ ਖਰਿਆ ਕਿਤੋਂ ਨਹੀਂ ਬਾਈ ਜੀ, ਪੂਰਾ ਸੋਹਣਾ ਰੀਪਰ ਹੈ ਜੀ।
ਹਾਂ, ਨਹੀਂ। 20 ਮਾਡਲ ਹੈ, ਕੰਡੀਸ਼ਨ ਇਹਦੀ 23 ਦੀ ਆ।
ਹਾਂ, ਡਰਮ ਦਿਖਾ ਦੇ ਉੱਤੋਂ ਬਾਈ ਜੀ, ਐ ਦੇਖੋ ਪੂਰਾ ਸਾਫ ਪਿਆ, ਕਿਤੋਂ ਨਹੀਂ ਰੀਪਰ ਦੇ ਵਿੱਚ ਵੀ ਕਿਤੋਂ ਕੋਈ ਟੁੱਟਿਆ ਭੱਜਿਆ ਨਹੀਂ, ਲੋਕਲ ਪੰਜਾਬ ਵਾਲਾ ਰੀਪਰ ਹੈ ਜੀ ਇਹ।
ਟੱਚ ਵੀ ਨਹੀਂ ਲੱਗੀ ਹੋਈ ਕਿਤੇ ਬੈਲਟ ਠੀਕ ਹੈ।
ਹਾਂਜੀ।
ਤੇ ਇਹ ਬਾਈ ਜਿਹੜਾ ਇਹ ਜਗਤ?
ਇਹ ਜਗਜੀਤ ਬਾਈ ਜੀ ਆ ਗਿਆ 21 ਮਾਡਲ ਰੀਪਰ ਜੀ। ਜੋ ਵੀ ਹੈ ਵੀਰੇ ਰੰਗ ਪੇਂਟ ਨਾਲ ਦਾ ਇਹਦਾ ਜੀ।
ਜੀ।
ਕੋਈ ਟੱਚਿੰਗ ਫਚਿੰਗ ਨਹੀਂ ਹੋਈ ਰੀਪਰ ਦੇ। ਰੀਪਰ ਪੂਰਾ ਸਾਫ ਸੁਥਰੀ ਕੰਡੀਸ਼ਨ 'ਚ ਹੈ।
56 ਇੰਚ?
ਹਾਂ, ਜਗਜੀਤ ਚ ਵੀਰੇ 57 ਇੰਚੀ ਆਉਂਦਾ ਸ਼ੁਰੂ ਤੋਂ।
ਠੀਕ ਹੈ।
7.5 ਫੁੱਟ ਕੱਟ ਰਿਹਾ ਜੀ।
ਤੇ ਕੀ ਰੇਟ ਬਾਈ ਇਹਦਾ?
ਇਹ ਜੀ 2 ਲੱਖ ਰੁਪਈਆ ਜੀ।
2 ਲੱਖ ਰੁਪਏ ਪੂਰਾ। ਕਿੰਨਾ ਮਾਡਲ?
21 ਮਾਡਲ ਜੀ, 2 ਲੱਖ ਰੁਪਈਆ ਰੀਪਰ ਦਾ।
21 ਮਾਡਲ ਦਾ 2 ਲੱਖ।
ਹਾਂਜੀ ਬਾਈ।
ਤੇ ਇਹ ਬਾਈ 23 ਮਾਡਲ ਰੀਪਰ, ਇਹ 60 ਇੰਚ?
ਇਹ ਬਾਈ ਜੀ 63 ਇੰਚ, 8.5 ਫੁੱਟਾ ਕਟਰ ਜੀ।
63 ਇੰਚ ਆ ਗਿਆ ਇਹ, 8.5 ਫੁੱਟਾ। ਜਿਵੇਂ ਵੱਡੇ ਟਰੈਕਟਰਾਂ ਵਾਸਤੇ ਸੋਨਾਲੀਕਾ 60 ਹੋ ਗਿਆ, 963, 969 ਜਾਂ 54 5, 56 20, 56 30 ਵੀ, ਮਤਲਬ 60 ਪਾਵਰ ਦੇ।
ਹਾਂ, 60 ਪਾਵਰ ਦੇ ਪਲੱਸ ਜੀ।
ਜਾਂ ਪਲੱਸ। ਉੱਥੇ ਨਜ਼ਾਰੇ ਦੇ ਦੂ ਇਹ, ਤੇਲ ਬਹੁਤ ਘੱਟ ਖਾਣਾ ਇਹਨੇ ਤੇ ਕੰਮ ਵੱਧ ਨਿਬੇੜਨਾ।
ਕੰਮ ਜ਼ਿਆਦਾ ਨਿਬੇੜਨਾ ਜੀ।
ਤੇ ਇਹਦਾ ਕੀ ਰੇਟ ਆ ਬਈ?
ਇਹਦਾ 2,80,000 ਰੁਪਏ ਰੇਟ ਹੈ ਜੀ।
280 ਦਾ 23 ਮਾਡਲ, 64 63 ਇੰਚ।
63 ਇੰਚ ਰੀਪਰ ਜੀ, 8.5 ਫੁੱਟ ਕਟਰ ਜੀ।
8.5 ਫੁੱਟ ਕਟਰ।
ਹਾਂਜੀ।
ਤੇ ਇਹ ਬਾਈ?
ਇਹ ਆ ਗਈ ਜੀ 57 ਇੰਚ ਰੀਪਰ, 7.5 ਫੁੱਟਾ ਕਟਰ।
23 ਮਾਡਲ ਹੈ ਜੀ।
23 ਮਾਡਲ ਹੈ ਜੀ।
ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਬਾਈ ਜੀ 2.5 ਲੱਖ ਰੁਪਏ ਜੀ।
2.5 ਲੱਖ ਰੁਪਈਆ ਡਿਮਾਂਡ ਕਰਦੇ ਨੇ ਬਾਈ, ਬਾਕੀ ਮੌਕੇ ਤੇ ਹੋ ਜੂ। ਰੰਗ ਪੇਂਟ ਦੇਖ ਲਓ ਰੀਪਰ ਤੇ ਵੀ ਜਿਹੜਾ ਆ ਔਗਰ ਦਾ ਪੇਂਟ ਵੀ ਨਹੀਂ, ਇੱਥੇ ਘਸਾਈ ਹੁੰਦੀ ਹੁੰਦੀ ਆ, ਇੱਥੋਂ ਦੀ ਸਾਰਾ ਮਾਲ ਟੱਪਣਾ।
ਆਹ ਦਿਖਾ ਦਿਓ।
ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਕੁ ਚੱਲਿਆ ਹੋਇਆ ਇਹ।
ਹਾਂਜੀ ਹਾਂਜੀ।
ਇੰਨੀ ਕੁ ਕੁਆਲਿਟੀ। ਤੇ ਆ ਬਾਈ ਬਿਲਕੁਲ ਨਵਾਂ ਹੀ ਪਿਆ ਹਨਾ?
ਹਾਂਜੀ, ਇਹ ਤਾਂ ਬਾਈ ਜਮਾ ਨਵਾਂ ਹੀ ਮੰਨੋ ਜੀ। ਮਾਡਲ 24 ਆ ਗਿਆ ਜੀ ਇਹ।
ਠੀਕ ਹੈ।
ਤੇ
ਕਿੰਨਾ ਇੰਚ ਹੈ ਇਹ?
ਇਹ ਰੀਪਰ ਆ ਗਿਆ ਜੀ 60 ਇੰਚ।
60 ਇੰਚ।
ਹਾਂਜੀ ਬਾਈ।
ਤੇ ਇਹ ਤਾਂ ਜਿਹਾ ਜਿਹਾ ਮੰਨ ਕੇ ਚੱਲੋ ਵੀ ਏਜੰਸੀ ਚੋਂ ਡੀਲਰ ਤੋਂ ਲੈ ਲਿਆ, ਉਹ ਜਿਹਾ ਹੀ ਲੈ ਲਿਆ।
ਇਹ ਲੈ ਲਿਆ।
ਤੇ ਇਹਦਾ ਕੀ ਰੇਟ ਹੈ ਜੀ?
ਇਹਦਾ ਰੇਟ ਮੰਗਦੇ ਜੀ 2,95,000 ਰੁਪਏ ਜੀ।
295 ਡਿਮਾਂਡ ਹੈ 24 ਮਾਡਲ ਦੀ।
24 ਮਾਡਲ ਜੀ।
ਠੀਕ।
ਨਵੇਂ ਰੀਪਰ ਨਾਲੋਂ ਬਾਈ ਜੀ ਅੱਜ ਇਹ ਮੰਨ ਕੇ ਚੱਲੋ ਆਪਾਂ ਨੂੰ 60,000 ਰੁਪਏ ਘੱਟ ਕੇ ਮਿਲ ਰਿਹਾ ਜੀ।
ਠੀਕ ਹੈ, 60,000 ਦਾ ਘੱਟੋ ਘੱਟ ਤੁਹਾਡਾ ਫਾਇਦਾ ਹੋ ਜੂ ਜੇ ਨਵਾਂ। ਇਹ ਨਿਊ ਵਿਸ਼ਵਕਰਮਾ ਚੋਪਰ ਬਾਡੀ ਚ ਆ ਗਿਆ ਬਾਈ?
ਹਾਂਜੀ, ਚੌਪਰ ਬਾਡੀ ਦੇ ਵਿੱਚ ਬਾਈ।
ਤੇ ਇਹਦਾ ਕੀ ਸਾਈਜ਼ ਹੈ?
ਇਹ ਬਾਈ ਜੀ 56 ਇੰਚ ਆਇਆ ਜੀ।
56 ਇੰਚ, 24 ਮਾਡਲ।
24 ਮਾਡਲ ਜੀ।
24 ਦੇ ਵਿੱਚ ਇੱਕ ਸੀਜ਼ਨ ਲਾਇਆ ਇਹਨੇ।
ਹਾਂਜੀ।
ਤੇ ਕੀ ਰੇਟ ਰਹੂ ਬਾਈ ਇਹਦਾ?
ਇਹਦਾ ਜੀ 2,45,000 ਰੁਪਏ ਰੇਟ ਹੈ।
2,45,000 ਦਾ 24 ਮਾਡਲ। ਜੇ ਚੋਪਰ ਬਾਡੀ ਆ ਤਾਂ ਰੇਟ ਵੀ ਉਹ ਹਿਸਾਬ ਨਾਲ ਘੱਟ ਹੈ।
24।
ਤੇ ਇਹ 59 ਇੰਚ ਬਾਈ?
ਇਹ 59 ਇੰਚ ਆ ਗਿਆ ਬਾਈ ਜੀ, 23 ਮਾਡਲ, ਵੱਡੇ ਕਟਰ ਵਾਲਾ।
23 ਮਾਡਲ, ਤੇ ਇਹ ਬਾਈ KS ਫੇਰ ਉਹ ਤੱਕ KS ਖੜਾ ਦੇਖ ਸਕਦੇ ਹੋ। ਇਹ KS ਕਿਉਂ ਇੰਨਾ ਕਾਮਯਾਬ ਆ ਪਹਿਲੇ ਨੰਬਰ ਤੇ ਮੈਨੂੰ ਲੱਗਦਾ?
ਇਹਦਾ ਬਾਈ ਜੀ ਇੱਕ ਤਾਂ ਜਿਵੇਂ ਦੱਸਦੇ ਆ ਜਿਹੜੇ ਭਰਾ ਜ਼ਿਮੀਂਦਾਰ ਲੈ ਕੇ ਜਾਂਦੇ, ਕਹਿੰਦੇ ਵੀ ਤੇਲ ਘੱਟ ਖਾਂਦਾ, ਮੇਨ ਰੀਜਨ, ਟਰੈਕਟਰ ਸੌਖਾ ਰਹਿੰਦਾ ਹੈ ਜੀ। ਦੂਜੀ ਇਹਦੀ ਰੀਸੇਲ ਵੈਲਿਊ ਬਹੁਤ ਹੈ ਬਾਈ, ਆਲ ਰਾਊਂਡਰ ਚੀਜ਼ ਹੈ ਜੀ ਇਹ।
ਇੱਕ ਇਹ 855 ਪਿੱਛੇ ਫਿੱਟ ਬਾਹਲਾ ਬੈਠਾ ਹਨਾ, ਉਹਦੇ ਨਾਲ ਇਹਦੀ ਟਰੈਕਟਰ ਦੀ ਜੋੜੀ ਬਣ ਗਈ, ਟਰੈਕਟਰ ਮਾਰਕੀਟ ਦੇ ਵਿੱਚ ਜ਼ਿਆਦੇ ਹੈ।
ਪੂਰਾ ਜੀ ਪੂਰਾ ਬਾਲਾ ਕੀ ਪੂਰੇ ਫਿੱਟ ਬੈਠਾ ਜੀ, ਜ਼ਿਆਦੇ ਹੈ, ਬਿਲਕੁਲ ਜ਼ਿਆਦੇ ਹੈ ਜੀ।
ਹਾਂ, ਤੇ ਇਹ ਬਾਈ 59 ਇੰਚ ਦਾ ਕੀ ਰੇਟ ਹੈ, ਕਿੰਨੇ ਮਾਡਲ ਦਾ?
ਇਹ 59 ਇੰਚ ਬਾਈ ਜੀ, 23 ਮਾਡਲ ਹੈ, 8.5 ਫੁੱਟਾ, ਸੌਰੀ 7.5 ਫੁੱਟਾ ਕਟਰ ਹੈ ਬਾਈ ਜੀ ਇਹਦਾ। ਇਹਦਾ ਮੁੱਲ ਹੈ ਜੀ 2,85,000 ਰੁਪਈਆ ਜੀ।
2,85,000 ਰੁਪਏ,
ਕੱਲੀਆਂ ਬਸ ਬਲੇਡਾਂ ਦੀਆਂ ਸਾਈਡਾਂ ਚੇਂਜ ਕਰਨੇ ਆ ਰੀਪਰ ਦੇ, ਹੋਰ ਕੁਝ ਨਹੀਂ ਕਰਨਾ, ਸਾਰਾ ਨਵਾਂ ਰੀਪਰ ਹੈ ਜੀ।
1 ਰੁਪਈਆ ਨਹੀਂ ਲੱਗਦਾ।
ਨਾ ਬਾਈ ਜੀ ਨਾ, ਹੋਰ ਕੋਈ ਰੁਪਈਆ ਨਹੀਂ ਲੱਗਦਾ ਉੱਤੇ ਜੀ।
ਠੀਕ ਹੈ। ਤੇ ਇਹ ਬਾਈ 59 ਇੰਚ ਇੱਕ ਹੋਰ ਖੜਾ।
ਇਹ 59 ਇੰਚ ਬਾਈ ਜੀ, ਇਹ ਵੀ 23 ਮਾਡਲ ਹੈ ਜੀ, ਸੇਮ ਰੀਪਰ ਹੈ ਬਾਈ ਜੀ।
ਹਾਂ,
ਰੀਪਰ 'ਚ ਕੋਈ ਉਹ ਕਮੀ ਨਹੀਂ ਗੀ, ਸਿਰਫ ਇਹਦੇ ਬਸ ਕੱਲੇ ਬਲੇਡਾਂ ਦੇ ਨਾਲ ਨਾਲ ਵੀਰੇ ਫਿੰਗਰਾਂ ਚੇਂਜ ਹੋਣਗੀਆਂ, ਹੋਰ ਸਾਰਾ ਰੀਪਰ ਇਹ ਵੀ ਸਾਰਾ ਓਰੀਜਨਲ ਹੈ ਜੀ।
ਠੀਕ ਹੈ। ਇਹਦਾ ਕੀ ਰੇਟ ਹੈ?
ਇਹਦਾ 2,80,000 ਰੁਪਈਆ ਜੀ।
2,80,000। ਘੱਟ ਵਾਲਾ ਵੀ ਦਿਖਾ ਦਿੰਦੇ ਆ ਤੁਹਾਨੂੰ।
ਹਾਂਜੀ,
ਇਹ ਘੱਟ ਵਾਲਾ ਆ ਗਿਆ, ਇਹ ਕਿੰਨਾ ਕੁ ਘੱਟ ਹੈ ਉਹ ਤੋਂ?
ਇਹ ਉਹਦੇ ਨਾਲ ਤਾਂ ਜੀ ਬਾਈ ਜੀ ਲੱਖ ਦਾ ਫਰਕ ਪੈ ਜਾਣਾ।
ਲੱਖ ਦਾ ਫਰਕ ਪੈ ਗਿਆ। ਤੂੜੀ ਇਹ ਵੀ ਬਣਾ ਦੂ ਮਸ਼ੀਨ। ਤੇ 56 ਇੰਚ ਹੈ, ਇਹਦਾ ਬਾਈ ਕੀ ਰੇਟ ਹੈ, ਕਿੰਨਾ ਮਾਡਲ ਹੈ?
ਹਾਂ, ਇਹ ਬਾਈ ਜੀ 20 ਮਾਡਲ 56 ਇੰਚ ਆ ਗਿਆ ਜੀ, ਰੇਟ ਉਹਦਾ ਜੀ 1,85,000। ਬਾਕੀ ਜਿਹੜਾ ਵੀ ਭਰਾ ਆਪਣੀ ਵੀਡੀਓ ਦੇਖ ਕੇ ਆਊਗਾ ਉਹਨੂੰ ਸਪੈਸ਼ਲ ਡਿਸਕਾਊਂਟ ਕੀਤਾ ਜਾਊਗਾ ਜੀ।
1,85,000। ਠੀਕ ਹੈ। ਤੇ ਇਹ 56 ਇੰਚ ਦੇ ਵਿੱਚ 20 ਮਾਡਲ 185 ਦਾ।
ਠੀਕ ਹੈ ਬਾਈ ਜੀ।
ਤੇ ਇਹ ਬਾਈ
ਹਾਂਜੀ ਬਾਈ ਜੀ, ਇਹ ਆ ਗਿਆ ਜੀ 21 ਮਾਡਲ ਚੌਪਰ ਬਾਡੀ ਦੇ ਵਿੱਚ।
ਇਹ ਥੋੜਾ ਜਿਹਾ ਮਹਿੰਗਾ ਹੋਊਗਾ, ਇਹ ਦੇਖਣ 'ਚ ਹੀ ਦੱਸਦਾ ਰੀਪਰ ਉਹਦੇ ਨਾਲ।
ਹਾਂ,
ਤੇ ਸਾਫ ਬਹੁਤ ਜ਼ਿਆਦਾ ਪਿਆ ਇਹਦਾ, ਔਗਰ ਦਾ ਪੇਂਟ ਇਹਦਾ ਵੀ ਦਿਖਾ ਦੇ, ਕੁਛ ਨਹੀਂ ਲਿਆ 21 ਮਾਡਲ ਦੇ ਹਿਸਾਬ ਨਾਲ।
ਰੀਪਰ ਸਾਫ ਬਹੁਤ ਪਿਆ ਜੀ।
ਤੇ ਇਹਦਾ ਬਾਈ ਕੀ ਰੇਟ ਹੈ?
ਇਹ 21 ਮਾਡਲ ਵੀਰ ਜੀ, ਇਹਦਾ 2 ਲੱਖ ਰੁਪਏ ਮੁੱਲ ਹੈ ਜੀ।
ਹਾਂ, 2 ਲੱਖ।
ਹਾਂਜੀ ਬਾਈ ਜੀ।
ਬਾਕੀ ਬਾਈ ਮੌਕੇ ਤੇ ਹੋ ਜਾਊਗਾ ਲੈਸ। ਤੇ ਆਹ ਜਿਹੜਾ KS ਦਾ, ਇਹ ਕਿੰਨਾ ਮਾਡਲ ਹੈ?
ਹਾਂਜੀ ਬਾਈ ਜੀ,
56।
ਇਹ 19 ਮਾਡਲ ਰੀਪਰ ਆ ਗਿਆ KS ਦਾ ਬਾਈ ਜੀ, 19 ਮਾਡਲ ਹੈ ਜੀ।
19 ਮਾਡਲ ਹੈ ਇਹ।
ਕੰਡੀਸ਼ਨ ਚੈੱਕ ਕਰੋ ਬਾਈ ਰੀਪਰ ਦੀ।
ਸੋਹਣਾ ਬਹੁਤ ਪਿਆ 19 ਮਾਡਲ ਦੇ ਹਿਸਾਬ ਨਾਲ।
ਹਾਂ, ਆਪਣੇ ਉਰੇ ਲੋਕਲ ਪੰਜਾਬ ਵਾਲੇ ਰੀਪਰ ਹੁੰਦੇ ਆ ਜੀ, ਕੋਈ ਬਾਹਰ ਯੂਪੀ ਵਾਲਾ ਜਾਂ ਮੰਨ ਲਓ MP ਰੱਖ ਲਓ, ਭੰਨਿਆ ਵੀ ਰੀਪਰ ਨਹੀਂ ਆਉਂਦਾ ਕੋਈ ਵੀ ਸਾਡੇ ਇੱਥੇ ਜੀ।
ਠੀਕ ਆ।
ਰੀਪਰ ਦੇ ਉੱਤੋਂ ਕੰਡੀਸ਼ਨ ਦੇਖੋ, ਐ ਜਮਾ ਜੀ ਨਵਾਂ ਪਿਆ, ਡਰਮ ਦੇ ਵਿੱਚ ਕਿਤੇ ਉਹ ਕੋਈ ਐ ਨਹੀਂ ਵੀ ਇੱਕ ਅੱਧਾ ਵੀ ਕੋਈ ਆਪਾਂ ਕਿਤੇ ਘਮੋੜਾ ਜਾਂ ਕੋਈ ਜਾਂ ਪੱਥਰ ਵੱਜਿਆ ਜੀ।
ਠੀਕ ਹੈ। ਤੇ ਇਹ ਕਿੰਨੇ ਦਾ ਦੇਣੇ ਮਸ਼ੀਨ?
19 ਇਹਦਾ ਜੀ 1,85,000 ਰੁਪਏ ਮੁੱਲ ਇਹਦਾ ਕਰਦੇ ਆ ਜੀ।
1,85,000 ਰੁਪਏ ਡਿਮਾਂਡ ਹੈ ਇਹਦੀ, 19 ਮਾਡਲ।
ਹਾਂਜੀ, 19 ਮਾਡਲ ਦੀ ਜੀ।
ਤੇ ਇਹਦੀ ਬਾਈ ਇਹ ਕਿੰਨਾ ਮਾਡਲ ਹੈ?
ਇਹ ਬਾਈ ਜੀ 17 ਮਾਡਲ ਰੀਪਰ ਆ ਗਿਆ ਜੀ।
17 ਮਾਡਲ। ਇਹ 2017 ਦੇ ਵਿੱਚ ਬਣੀ ਹੋਈ ਮਸ਼ੀਨ ਹੈ।
ਹਾਂਜੀ,
ਕੰਡੀਸ਼ਨ ਦੇਖ ਲਓ, ਬਹੁਤ ਸੋਹਣੀ ਪਈ ਆ। ਆਹ ਫਰਕ ਹੁੰਦਾ ਵੀ ਜੇ ਵਧੀਆ ਕੰਪਨੀ ਦੀ ਮਸ਼ੀਨ ਲੈਂਦੇ ਹੋ ਤਾਂ ਉੱਥੇ ਤੁਹਾਨੂੰ ਰੰਗ ਪੇਂਟ ਲੌਂਗ ਲਾਈਫ ਹੋਊ, ਥੋੜਾ ਜਿਹਾ ਫਰਕ ਪੈਂਦਾ ਹੈ ਆਊਟ ਮਾਰਕੀਟ।
ਪੈਂਦਾ ਪੂਰਾ ਪੈਂਦਾ ਜੀ, ਆਊਟ ਮਾਰਕ ਦਾ ਫੁੱਲ ਫਰਕ ਹੈ ਬਾਈ ਜੀ। ਰੰਗ ਪੇਂਟ ਰੱਖ ਲਓ ਬਾਈ ਜੀ, ਕੁਆਲਿਟੀ ਦਾ ਫਰਕ ਪੈ ਜਾਂਦਾ, ਰੀਸੇਲ ਵੈਲਿਊ ਦਾ ਪੂਰਾ ਫਰਕ ਪੈਂਦਾ ਬਾਈ ਜੀ।
ਹਾਂ, ਰੀਸੇਲ ਤੇ ਹਾਂ ਆ ਕੇ ਜਿੱਥੇ ਗੱਲ ਮੁੱਕ ਜਾਂਦੀ ਹੈ ਵੀ ਬਾਅਦ ਚੋਂ ਪੈਸੇ ਬਲੌਕ ਨਹੀਂ ਹੁੰਦੇ, ਵਿਕਦੀ ਆ ਚੀਜ਼।
ਹਾਂ, ਵਿਕਦੀ ਚੀਜ਼ ਹੈ ਜੀ।
ਤੇ ਇਹ ਬਾਈ ਕਿੰਨੇ?
1,70,000 ਰੁਪਇਆ ਜੀ ਇਹਦਾ, 17 ਮਾਡਲ ਹੈ ਜੀ।
170। ਕਿੰਨਾ ਮਾਡਲ? 17 ਮਾਡਲ 170। ਇਹ ਹੋਰ ਵੀ ਘੱਟ ਹੋ ਜਾਊਗਾ ਜੇ ਵਾਜਬ ਜੇ ਪੈਸੇ ਲਾ ਕੇ ਸੀਜ਼ਨ ਲੈਣਾ ਤਾਂ ਮੇਰੇ ਹਿਸਾਬ ਨਾਲ ਸਹੀ ਹੈ ਰੀਪਰ।
ਬਹੁਤ ਚੰਗਾ ਰੀਪਰ ਹੈ ਬਾਈ ਜੀ।
ਤੇ ਇਹਦੀ ਰਿਪੇਅਰ ਵੀ ਨਹੀਂ ਜ਼ਿਆਦਾ ਹੋਣ ਵਾਲੀ।
ਨਾ ਨਾ, ਕੋਈ ਜ਼ਿਆਦਾ ਰਿਪੇਅਰ ਨਹੀਂ ਬਾਈ ਜੀ।
ਤੇ ਹੁਣ ਜਿਹੜੀਆਂ ਬੇਸਿਕ ਚੀਜ਼ਾਂ ਨੇ, ਬਲੇਡ ਵਗੈਰਾ, ਉਹ ਤਾਂ ਬਦਲਣੀਆਂ ਪੈਂਦੀਆਂ ਹੀ ਨੇ ਹਰੇਕ ਦੀਆਂ। ਬਾਕੀ ਕੋਈ ਵੀ ਰੀਪਰ ਲੈਣਾ, ਪੁਲੀਆਂ ਪਲੀਆਂ ਦੀ ਕਰ ਦੋਗੇ ਅਦਲਾ ਬਦਲ?
ਹਾਂਜੀ ਬਾਈ ਜੀ, ਬਿਲਕੁਲ ਜੀ, ਟਰੈਕਟਰ ਦੇ ਹਿਸਾਬ ਨਾਲ ਆਪਾਂ ਚੱਕਰ ਮੈਚ ਕਰਕੇ ਦੇਵਾਂਗੇ ਜੀ।
ਤੇ ਤਾਂ ਸੰਪਰਕ ਕਰ ਲਓ ਬਾਈ ਹੋਰਾਂ ਦਾ, ਸੀਤੋ ਗੁੰਨੋ ਪਿੰਡ ਹੈ। ਅਬੋਹਰ ਤੋਂ ਕਿੰਨਾ ਪੈ ਜਾਂਦਾ ਬਾਈ?
ਅਬੋਹਰ ਤੋਂ ਜੀ 20 ਕਿਲੋਮੀਟਰ ਬਾਈ ਜੀ।
ਤੇ ਬਾਕੀ ਜੇ ਤੁਸੀਂ ਮੰਗਾਉਣਾ ਵੀ ਆ ਰੀਪਰ ਤਾਂ ਫੋਨ ਤੇ ਨੰਬਰ ਕਰ ਦਿਓ, ਗੱਡੀ ਵਗੈਰਾ ਹੋ ਜਾਂਦੇ ਆ ਮਸਲੇ ਸਾਰੇ ਹੱਲ।
ਹਾਂ, ਪੂਰੀ ਫੁੱਲ ਫੈਸਿਲਿਟੀ ਹੈ ਜੀ।
ਤੁਸੀਂ ਮੰਗਾ ਸਕਦੇ ਹੋ, ਇੱਕ ਵਾਰੀ ਦੇਖ ਲਓ, ਇਹਨਾਂ ਦੇ ਕੋਲੇ ਕੰਡੀਸ਼ਨ ਦਾ ਤੁਹਾਨੂੰ ਟੌਪ ਕੁਆਲਿਟੀ ਦਾ ਰੀਪਰ ਮਿਲੂ। ਸੋ ਬਹੁਤ ਬਹੁਤ ਧੰਨਵਾਦ ਜੀ, thank you.